ਟਰਾਲੀ ਮੰਗਾਈ।
ਐਮਪੀ
ਫੇਰ
ਮੰਗਾਈ ਤੇ ਫਿਰ ਕੀ ਹੋ ਗਿਆ? ਥੋੜੀ ਮਿੱਟੀ ਹੈ, ਕਿਹੜਾ ਥੋੜੀ ਆ ਬੰਦੇ ਬੰਦੇ ਮਾਰ।
ਐਮਪੀ ਸਾਹਿਬ, ਐਮਪੀ ਸਾਹਿਬ, ਕੀ ਕਹਿਣਾ ਚਾਹੋਗੇ ਜੋ ਇਹ ਮਾਮਲਾ ਸਾਹਮਣੇ ਆਇਆ ਹੈ?
ਇਹ ਬੜੀ ਇਹ ਬੜੀ ਮੰਦਭਾਗੀ ਜਿਹੜੀ ਹੈ, ਪੁਲਿਸ ਨੇ ਤਸ਼ੱਦਦ ਕਰਕੇ ਇੱਕ ਨੌਜਵਾਨ ਨੂੰ ਸਿਰਫ ਘਰ ਦਾ ਮਕਾਨ ਬਣਾਉਣ ਵਾਸਤੇ ਰੇਤਾ ਕਿਸੇ ਤੋਂ ਮੰਗਵਾ ਰਿਹਾ ਸੀਗਾ ਤੇ ਉਹ ਪੈਸੇ ਦੇ ਕੇ ਟਰਾਲੀ ਇਹਨਾਂ ਨੇ ਰਸਤੇ ਫੜ ਲਈ ਤੇ ਪਤਾ ਹੀ ਲੈਣ ਗਿਆ ਸੀ ਮੇਰੀ ਟਰਾਲੀ ਕਿਉਂ ਨਹੀਂ ਆਈ।
ਹੂੰ
ਤੇ ਪੁਲਿਸ ਦੇ ਐਡਾ ਦਿਮਾਗ ਖਰਾਬ ਹੈ ਜਿਹੜਾ ਇੱਥੇ ਖਾਸ ਕਰਕੇ ਬਲਕਾਰ ਇੱਥੇ ਇਹਦੇ ਮੂੰਹ ਨੂੰ ਖੂਨ ਲੱਗਿਆ ਹੈ। ਇਸ ਬੰਦੇ ਨੇ ਇੱਥੇ ਕਿੰਨੇ ਲੋਕਾਂ ਨੂੰ ਮਰਵਾਤਾ ਆਹ ਸ਼ਰੇਆਮ, ਤੇ ਪੁਲਿਸ ਜਿੰਨੀ ਦੇਰ ਤੱਕ ਉਹਨੂੰ ਅਰੈਸਟ ਕਰਕੇ ਅੰਦਰ ਨਹੀਂ ਕਰਦੀ, ਉਦੋਂ ਤੱਕ ਅਸੀਂ ਬਿਲਕੁਲ ਹੀ ਇਹ ਜਿਹੜਾ ਜਿੰਨੇ ਵੀ ਇਹਦੇ ਨਾਲ ਮੁਲਾਜ਼ਮ ਸੀ, ਇਹ ਅਸੀਂ ਧਰਨਾ ਇਹਦਾ ਨਹੀਂ ਚੁਕਾਵਾਂਗੇ।
ਹੂੰ
ਇਹਨੂੰ ਉਹਨੂੰ ਜਿੰਨੀ ਦੇਰ ਤੱਕ ਨਹੀਂ ਕਰਦੇ, ਪੋਸਟਮਾਰਟਮ ਬਾਅਦ ਚ ਹੋਗਾ, ਪਹਿਲਾਂ ਉਹਨੂੰ ਫੜ ਕੇ ਅੰਦਰ ਦੇਣ, ਫਿਰ ਇਹ ਕਰਾਂਗੇ। ਐਡਾ ਕਮੀਨਾ ਇਹਨੂੰ ਇਹ ਤਾਂ ਇਹ ਤੇ ਐਸਐਸਪੀ ਤੋਂ ਉੱਪਰ ਇੱਥੇ ਘੁਬਾਇਆ ਚੌਂਕੀ ਨੂੰ ਐ ਗ੍ਰੈਬ ਕੀਤਾ ਹੋਇਆ।
ਇਸ ਬੰਦੇ ਨੂੰ ਇੱਥੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ, ਇਹ ਤੈਨਾਤ ਇੱਥੇ ਹੈ।
ਇਹ ਲਗਾਤਾਰ ਐਸਐਸਪੀ ਤੋਂ ਵੀ ਉੱਪਰ ਪਾਵਰ ਇਹਦੀ, ਇਹ ਪਤਾ ਨਹੀਂ ਕਿਹਦੀ ਕਰ।
ਇਹ ਐਸਐਸਪੀ ਇਹ ਮਹੀਨਾ ਦਿੰਦਾ, ਇਹ ਮਹੀਨਾ ਦਿੰਦਾ ਡੀਐਸਪੀ ਨੂੰ।
ਇਹ ਇਹ- ਇੱਕ ਗੱਲ ਕਰ ਲਵਾਂ ਐਮਪੀ ਸਾਹਿਬ ਜੀ, ਇਹ ਇੱਕ
ਇਸ ਕਰਕੇ ਮੇਰੀ ਮੰਗ ਹੈ ਸਰਕਾਰ ਤੋਂ, ਲੋਕ ਤਾਂ ਡੁੱਬੇ ਪਏ, ਉਹ ਤੁਸੀਂ ਕਿੱਥੇ ਵੜੇ ਬੈਠੇ ਹੋ ਕੁੜੀਓ, ਜ਼ਮੀਨ ਦੇ ਵਿੱਚ ਵੜੇ ਹੋ, ਉਹ ਲੋਕ ਡੁੱਬੀ ਜਾਂਦੇ ਆ, ਮਕਾਨ ਡਿੱਗੀ ਜਾਂਦੇ। ਅੱਜ ਤੁਸੀਂ ਮਾਈਨਿੰਗ ਐਕਟ ਲਾਈ ਖੜੇ ਹੋ ਤੇ ਬੰਦੇ ਮਾਰ ਰਹੇ ਹੋ। ਦੱਸੋ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਸ ਰਾਜ ਪਾਕ ਤੇ ਬੈਠਿਆਂ ਨੂੰ।
ਉਹ ਪੱਚੀ ਪੱਚੀ ਟਰਾਲੀਆਂ ਜਾਂਦੀਆਂ ਪਈ ਡੇਲੀ ਉਧਰ, ਉਹਨੂੰ
ਇਹਨਾਂ ਲੋਕਾਂ ਦੇ
ਇੱਕ ਮਿੰਟ, ਦੁਬਾਰਾ
ਰੋਕਿਆ ਜਾਵੇ,
ਆਪ ਜਿਹੜੀ ਹੈ
ਤੂੰ ਬੈਠ ਦੇ ਲਈ,
ਰੋਕਿਆ
ਵੀ ਆਪਦੀ ਕਰ ਰਿਹਾ, ਇਹਨਾਂ ਨੂੰ ਇਹਨਾਂ ਨੂੰ ਸਮੱਤ ਆਉਣੀ ਚਾਹੀਦੀ, ਰੱਬ ਦੇਵੇ ਵੀ ਯਾਰ ਨੌਜਵਾਨ ਦਾ ਕੀ ਕਸੂਰ ਸੀ?
ਦੁਬਾਰਾ ਗੱਲ ਕਰ ਲਈ, ਪਹਿਲਾਂ ਕਰ ਲੈ। ਪੜਦਾ ਸੀ, ਕਹਿੰਦੇ ਬੀਏ ਕਰ ਰਿਹਾ ਸੀ।
ਇਹ ਕੁੱਟ-ਕੁੱਟ ਕੇ ਬੀਏ ਕਰ ਰਹੇ ਸੀ ਤੇ ਸਟੂਡੈਂਟ ਸੀ ਤੇ ਕੁੱਟ-ਕੁੱਟ ਕੇ ਮਾਰਤਾ ਵੀ ਇਹ ਮਕਾਨ ਆਪਦਾ ਕਿਉਂ ਇਹ ਬਰਸਾਤਾਂ ਨਾਲ ਡਿੱਗ ਪਿਆ ਤੇ ਕਿਉਂ ਬਣਾ ਲਏਗਾ।
ਹਾਂਜੀ। ਹੂੰ
ਇੰਨੀ ਕਮੀਨੀ, ਇੰਨੀ ਮਾੜੀ ਹਰਕਤ ਜਿਹੜੀ ਹੈ ਮੈਂ ਅੱਜ ਤੱਕ ਕਦੇ ਨਹੀਂ ਦੇਖੀ ਜਿੰਨੀ ਇਸ ਘੁਬਾਇਆ ਚੌਂਕੀ ਵਿੱਚ ਹੋਈ ਹੈ। ਔਰ ਇਹ ਜਿਹੜਾ ਇੱਥੇ ਬਲਕਾਰ ਚੰਦ ਕੇ ਸਿੰਘ ਹੈ, ਕੌਣ ਹੈ ਇਹ? ਪੰਜ ਛੇ ਚਾਰ ਜਦੋਂ ਦੀ ਸਰਕਾਰ ਆਈ ਉਦੋਂ ਤੋਂ ਇੱਥੇ ਹੀ ਹੈ ਤੇ ਪਤਾ ਨਹੀਂ ਕਿਹਦੇ ਇੱਥੇ ਪਾਵਰ ਨਾਲ ਇੱਥੇ ਆ ਕੇ ਬੈਠਾ ਹੈ। ਇਹ ਪੋਲੀਟੀਸ਼ੀਅਨ ਜਿਹੜੇ ਉਹਨਾਂ ਨੂੰ ਉਹਨਾਂ ਨੂੰ ਵੀ ਇਹਦੇ ਨਾਲ ਇਨਵੋਲਵ ਕਰਨਾ ਚਾਹੀਦਾ, ਜਿਹੜੇ ਉਹਨਾਂ ਨੂੰ ਇੱਥੇ ਲਿਆ ਵਾਰ-ਵਾਰ ਲਿਆ ਕੇ ਇੱਥੇ ਪਰਮਾਨੈਂਟ ਕਰ ਰਹੇ। ਤੇ ਐਸਐਸਪੀ ਜਿਹੜੀ ਤੇ ਪੁਲਿਸ ਹੈ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹੋ ਜਿਹੇ ਬੰਦੇ ਅਫਸਰ, ਕਰਪਟ ਬੰਦੇ ਜਿਹੜੇ ਹੈ, ਤੁਸੀਂ ਚੁਣ ਚੁਣ ਕੇ ਕ੍ਰਿਮੀਨਲ ਬੰਦਿਆਂ ਨੂੰ ਐਸਐਚਓ ਦੇ ਇੰਚਾਰਜ ਲਾਇਆ ਵਾ।
ਸਰ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਅਹ ਤੁਹਾਡਾ ਜਿਹੜਾ ਰਿਹਾਇਸ਼ ਹੈ ਉਹ ਵੀ ਇਸੇ ਚੌਂਕੀ ਦੇ ਅੰਦਰ ਹੀ ਆਉਂਦੀ ਹੈ।
ਜੀ।
ਕੀ ਤੁਸੀਂ ਉੱਚ ਅਧਿਕਾਰੀਆਂ ਨਾਲ ਪਹਿਲਾਂ ਕਦੇ ਗੱਲ ਕੀਤੀ ਜਾਂ ਹੁਣ ਕਰੋਗੇ ਗੱਲ, ਜੇ ਅ, ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ ਜਾਂ ਇਸ ਤਰ੍ਹਾਂ ਦੀ ਹੋ ਰਿਹਾ?
ਐਸ ਉੱਚ ਅਧਿਕਾਰੀ ਕਿਹੜੇ ਨੇ? ਇਹ ਉੱਚ ਅਧਿਕਾਰੀ ਤੇ ਆਪ ਉਸ ਤਰ੍ਹਾਂ ਦੇ ਬੈਠੇ ਜਿਨ੍ਹਾਂ ਨੂੰ ਕੋਈ ਪਤਾ ਹੀ ਹੈ ਨਹੀਂ ਇਹਦੇ ਬਾਰੇ ਇਹਦੇ ਬਾਰੇ ਕਿੰਨੀਆਂ ਕੋ ਭੌਂ ਭੌਂ ਕੇ ਇੱਕ ਦਿਨ ਵੀ ਪਾਸੇ ਨਹੀਂ ਜਾਂਦਾ। ਇੱਥੇ ਘੁਬਾਇਆ ਚੌਂਕੀ ਦੇ ਵਿੱਚ ਹੀ ਰਹਿੰਦਾ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਇਹਨੂੰ, ਐਸਐਸਪੀ ਛੱਡ ਕੇ ਤੇ ਮੇਰੇ ਖਿਆਲ ਤਾਂ ਮੁੱਖ ਮੰਤਰੀ ਦੀ ਵੀ ਕੋਈ ਪਰਵਾਹ ਨਹੀਂ ਹੋਣੀ। ਇੰਨੀ ਕਿ ਇਹਨੂੰ ਪਾਵਰਾਂ ਦਿੱਤੀਆਂ ਹੋਈਆਂ ਪਤਾ ਨਹੀਂ ਕਿਸ ਬੰਦੇ ਨੇ। ਇਸ ਕਰਕੇ ਇਹਨੂੰ ਜਿੰਨੀ ਦੇਰ ਤੱਕ ਅਰੈਸਟ ਨਹੀਂ ਹੁੰਦਾ, ਉਦੋਂ ਤੱਕ ਇਹ ਅਸੀਂ ਡੈੱਡ ਬੋਡੀ ਜਿਹੜੀ ਹੈ ਇਹ ਪਾ- ਪਾਸੇ ਨਹੀਂ ਜਾਣਾ। ਕਿੰਨੀ ਮਾੜੀ ਹਰਕਤ ਇਹਨੇ ਕੀਤੀ ਹੈ। ਤੇ ਇਸ ਕਰਕੇ ਜਿੰਨੇ ਵੀ ਇਹਦੇ 'ਚ ਮੁ- ਮੁਲਾਜ਼ਮ ਸੀ, ਚਾਹੇ ਕੋਈ ਮਾਈਨਿੰਗ ਵਾਲਾ ਸੀ, ਚਾਹੇ ਕੋਈ ਕੋਈ ਸੀਗਾ।
ਤੁਸੀਂ ਵੇਖੋ ਧਰਨੇ ਹੀ ਇੱਥੇ। ਇਹ ਸਰਕਾਰ ਹੀ ਇਸ ਤਰ੍ਹਾਂ ਦੀ ਹੈ। ਸਰਕਾਰ ਕਿੱਥੇ ਹੈ? ਸਰਕਾਰ ਹੈ ਹੀ ਨਹੀਂ। ਪੰਜਾਬ ਦੀ ਸਰਕਾਰ ਕਿਤੇ ਵੀ ਹੈ ਨਹੀਂ। ਇਹ ਸਿਰਫ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਇਹਨਾਂ ਨੇ ਅੱਗੇ ਲਾਇਆ ਹੋਇਆ ਹੈ ਵੀ ਕ੍ਰਾਈਮ ਕਰੀ ਜਾਓ, ਲੋਕਾਂ ਨੂੰ ਮਾਰੀ ਜਾਓ, ਕੋਈ ਜਿੱਥੇ ਮਰਜ਼ੀ ਕਿਸੇ ਨੂੰ ਮਾਰ ਦੇ, ਕੋਈ ਪੁੱਛਗਿੱਛ ਨਹੀਂ। ਕੋਈ ਇੱਕ ਵੀ ਆਦਮੀ ਅੱਜ ਸੇਫ ਨਹੀਂ ਹੈਗਾ ਕਿ ਉਹ ਆਪਦੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀ ਸਕੇ। ਇਸ ਕਰਕੇ ਇਹਦਾ ਜਿਹੜਾ ਅਹ, ਹੈਗਾ ਹੈ, ਇਹਨੂੰ ਨਿਆਂ ਦਵਾ ਕੇ ਰਹਾਂਗੇ। ਅੱਜ ਸਾਡੀ ਮੈਂ ਅਹ, ਥੋੜੇ ਤੋਂ ਮਾਫੀ ਚਾਹੁੰਦਾ, ਸਾਡੀ ਆਬਜ਼ਰਵਰ ਦੀ ਉਹਦੇ ਮੀਟਿੰਗ ਹੈ, ਫਿਰੋਜ਼ਪੁਰ ਜਾਣਾ ਸੀ ਤੇ ਮੈਂ ਵੀ ਇੱਥੇ ਹੀ ਬਹਿਣਾ ਸੀ, ਤੇ ਮੈਨੂੰ ਅੱਜ ਵਾਸਤੇ ਮਾਫੀ ਦਿਓ। ਪਹਿਲੀ ਗੱਲ ਤੇ ਕਰਨਗੇ ਨਹੀਂ ਕਰਨਗੇ ਤਾਂ ਮੈਂ ਤੁਹਾਡੇ ਨਾਲ ਬੈਠ। ਮੇਰਾ ਆਪਣਾ ਪਿੰਡ ਹੈ, ਆਪਣਾ ਖੂਨ ਹੈ। ਇਸ ਤਰ੍ਹਾਂ ਨਾਲ ਸਾਡੇ ਨਾਲ ਜ਼ਿਆਦਤੀਆਂ ਹੋਣਗੀਆਂ।
ਐਮਪੀ ਸਾਹਿਬ, ਇੱਕ ਬੇਨਤੀ ਸਾਡੀ ਪਰਿਵਾਰ ਵੱਲੋਂ ਕਿ ਪਰਚਾ ਦਾ ਜਿਹੜਾ ਹੈ ਉਹ ਤਾਂ ਕਰਵਾਏ ਤੋਂ ਬਿਨਾ ਉੱਠਾਂਗੇ ਨਹੀਂ, ਕਾਰਵਾਈ ਕਰਵਾਏ ਤੋਂ
ਜੀ ਠੀਕ।
ਨਹੀਂ, ਅਰੈਸਟ ਪਵਾ ਕੇ ਅਰੈਸਟ
ਬਿਨਾ। ਹਾਂਜੀ ਹਾਂਜੀ, ਅਰੈਸਟ
ਅਰੈਸਟ ਪਵਾਣੀ ਅਰੈਸਟ।
ਪਵਾ ਕੇ ਫਿਰ ਜਾਣਾ ਹੈ, ਫਿਰ ਜਾਣਾ ਹੈ।
ਵੀ ਪਵਾਵਾਂਗੇ। ਦੂਜੀ ਗੱਲ ਹੈ ਜਿਹੜੀ ਇਹਨਾਂ ਨੂੰ ਮਾਲੀ ਸਹਾਇਤਾ ਦਾ ਮੁਆਵਜ਼ਾ ਵੀ ਦਵਾਓ। ਤੁਸੀਂ ਮੌਜੂਦਾ ਐਮਪੀ ਹੋ।
ਉਹ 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 ਸਾਰਾ ਕੁਝ ਹੋ ਜਾਏਗਾ।
ਹਾਂ,
ਤੁਸੀਂ ਪਹਿਲਾਂ ਆ ਜਿਹੜਾ ਕੰਮ ਹੈ ਇਹ- ਇਹਨੂੰ ਇਹਨੂੰ ਪੂਰਾ ਕਰੋ, ਫਿਰ ਸਭ ਕੁਝ ਹੋਏਗਾ।
ਬਿਲਕੁਲ। ਇਹ ਚੱਕਾ ਜਾਮ ਅਸੀਂ ਤਾਂ ਹੀ ਖੋਲਾਂਗੇ ਜਿੰਨਾ ਟਾਈਮ ਇਹ ਜਿਹੜੀਆਂ ਸਾਡੀ ਮੰਗ ਹੈ, ਅਰੈਸਟ ਵੀ ਪਵਾਣੀ, ਪਰਚਾ ਵੀ ਕਰਾਉਣਾ ਤੇ ਇਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ।
ਮੈਂ ਨਾ ਮੀਟਿੰਗ ਹੈ, ਮੈਂ ਨਾ ਮੈਂ ਨਾ ਦੋ ਤਿੰਨ ਵਜੇ ਤੱਕ ਆ ਜਾਊਂਗਾ। ਆਹੋ, ਤਾਂ ਕੋਈ ਗੱਲ ਨਹੀਂ, ਕਾਰਵਾਈ ਕਰਨਗੇ।
ਆ ਫਰਿੱਜ ਚ ਲਵਾਈਏ ਪਹਿਲਾਂ, ਫਰਿੱਜ ਆ ਜੀ। ਇੱਕ ਪਾਸੇ ਆਣ ਕੇ ਹੀ ਆਂਦਾ ਰੇਤਾ ਚੱਕ ਲੋ, ਇੱਕ ਪਾਸੇ ਮਾਈਨਿੰਗ ਵਾਲਿਆਂ ਨੂੰ ਭਜਾਈ ਫਿਰਦੇ ਨੇ।
ਫਰਿੱਜ ਚ ਲਵਾ ਦੋ, ਫਰਿੱਜ ਚ ਲਵਾ ਦੋ। ਠੀਕ ਹੈ, ਆਪਣੀ ਗੱਡੀ।